Gulshan Sandhu music.
ਚਲੋ ਗਾਇਜ਼, ਹੁਣ ਆਪਾਂ ਚੱਲਦੇ ਹਾਂ ਬੇਕਰੀ ਵੱਲ ਤੇ ਉਧਰ ਵੀ ਦਿਖਾ ਦਿੰਨੇ ਆ ਤੁਹਾਨੂੰ। ਇੱਧਰ ਤਾਂ ਹੋ ਗਿਆ, ਆਲਮੋਸਟ ਡਨ ਹੋ ਗਿਆ। ਫੋਲੋ ਮੀ, ਆਜੋ ਆਜੋ। ਦੇਖੋ ਹੁਣ ਕੁਝ ਖਾ ਪੀ ਵੀ ਲਈਏ। ਭਾਂਡੇ ਵੀ ਦਿਖਾ ਦੇ ਤੁਹਾਨੂੰ, ਕੱਪੜੇ ਵੀ ਦਿਖਾ ਦੇ, ਤੇ ਹੁਣ ਇੱਧਰ ਖਾਣੇ ਪੀਣੇ ਵਾਲੀ ਸੁਗੰਧ ਵੀ ਲੈ ਲਈਏ। ਇੱਥੋਂ ਸ਼ੁਰੂ ਕਰਦੇ ਹਾਂ।
ਸੋ ਆ ਤੋਂ ਮੈਗੀ ਪਈ ਆ ਫਸਟ। ਸੋ ਹੁਣ ਆਪਾਂ ਇੱਧਰ ਸੈਕਸ਼ਨ ਵੱਲ ਆ ਗਏ ਹਾਂ, ਜਿੱਥੇ ਆਪਾਂ ਰੈਡੀ ਟੂ ਈਟ ਸੈਲਡ ਪਿਆ ਤੇ ਆਪਣਾ ਕਟਿੰਗ ਵਾਲਾ ਫਰੂਟ ਪਿਆ ਸਾਰਾ। ਇਹ ਤੁਸੀਂ ਜਿਹੜੇ ਵਿਚਾਰੇ ਇੱਥੇ ਹਾਰਡ ਵਰਕ ਕਰਦੇ ਨੇ, ਉਹਨਾਂ ਲਈ ਆ। ਦੇਖੋ ਦੋਸਤੋ, ਆ ਦੇਖੋ ਅੰਡੇ ਜਿਹੇ ਵੀ ਪਏ ਆ ਉਬਾਲੇ ਹੋਏ, ਜਦ ਕਿ ਤੁਹਾਨੂੰ ਪਤਾ ਹੈ ਕਿ ਅੰਡੇ ਤਾਂ ਗਰਮ ਗਰਮ ਉਬਾਲੇ ਹੋਏ ਸੋਹਣੇ ਲੱਗਦੇ ਆ। ਪਰ ਦੇਖੋ ਫਿਰ ਵੀ ਇੱਥੇ ਕਿੰਨਾ ਸਟਰਗਲ ਕਰਦੇ ਆ, ਕੰਮ ਵੀ ਜ਼ਿਆਦਾ ਕਰਦੇ ਆ ਤੇ ਫਰੂਟ ਵੀ ਕੱਟਿਆ ਹੋਇਆ ਪਹਿਲਾਂ ਦਾ ਪੈਕਿੰਗ ਖਾਣਾ ਪੈਂਦਾ ਹੈ, ਕਿਉਂਕਿ ਬੱਚਿਆਂ ਕੋਲ ਨਹੀਂ ਟਾਈਮ ਬਿਲਕੁਲ ਨਹੀਂ ਹੁੰਦਾ ਹੈਗਾ। ਪੈਕਿੰਗ ਮਿਲਦਾ ਸਾਰਾ ਕੁਛ ਆ, ਬਹੁਤ ਕੁਛ ਮਿਲਦਾ ਇੱਥੇ, ਇਹ ਨਹੀਂ ਕਿ ਕੁਛ ਮਿਲਦਾ ਨਹੀਂ, ਪਰ ਜੋ ਫਰੈਸ਼ ਫਰੂਟ ਕੱਟ ਕੇ ਅਸਲੀ ਸਵਾਦ ਆਉਂਦਾ ਹੈ, ਉਹ ਇੱਦਾਂ ਦੇ ਖਾਣੇ 'ਚ ਨਹੀਂ ਆਉਂਦਾ। ਪਰ ਫਿਰ ਵੀ ਦੇਖੋ ਬੱਚਿਆਂ ਨੂੰ ਖਾਣਾ ਪੈਂਦਾ ਹੈ। ਜਿਹੜੇ ਵੀ ਲੋਕ ਹੈਲਦੀ ਖਾਣਾ ਪਸੰਦ ਕਰਦੇ ਆ, ਉਹਨਾਂ ਲਈ ਇਹ ਬੇਹੱਦ ਸੈਕਸ਼ਨ ਦੇਖਣਯੋਗ ਹੈ ਔਰ ਤੁਸੀਂ ਦੇਖ ਸਕਦੇ ਹੋ। ਸੋ ਆਪਾਂ ਹੁਣ ਸੋ ਦੋਸਤੋ, ਤੁਹਾਨੂੰ ਸਾਰਾ ਟੂਰ ਕਰਵਾਉਣਾ ਹੈ ਅੱਜ। ਇਹੀ ਮੈਂ ਤੁਹਾਨੂੰ ਸਪੈਸ਼ਲ ਦਿਖਾਉਣ ਲੱਗੀ ਹਾਂ। ਆਪਣੇ ਇੰਡੀਆ 'ਚ ਵੀ ਹੈਗਾ, ਪਰ ਚੰਡੀਗੜ੍ਹ ਮੋਹਾਲੀ ਏਰੀਏ ਵਿੱਚ, ਜਿੱਥੇ ਉੱਥੇ ਵੀ ਚੰਡੀਗੜ੍ਹ ਮੋਹਾਲੀ 'ਚ ਵੀ ਇੱਥੇ ਬੱਚੇ ਇੱਦਾਂ ਦੇ ਜਿਹਦੇ ਕੋਲ ਨਹੀਂ ਟਾਈਮ ਹੁੰਦਾ, ਅਤੇ ਇੱਧਰ ਕੁਛ ਜ਼ਿਆਦਾ ਹੀ। ਉੱਥੇ ਤਾਂ ਚਲੋ ਫਿਰ ਵੀ ਹੈ ਨਾ ਮੇਡ ਵਗੈਰਾ ਮਿਲ ਜਾਂਦੀ ਆ, ਕੰਮ ਕਰਨੇ ਵਾਲੇ ਮਿਲ ਜਾਂਦੇ ਆ, ਉੱਥੇ ਬਹੁਤ ਘੱਟ ਆ, ਪਰ ਇੱਥੇ ਤਾਂ ਬਹੁਤ ਸਮਾਨ ਦੇਖੋ ਸਾਰਾ। ਅਤੇ ਇੱਧਰ ਆਹ ਫਰੂਟ, ਮਤਲਬ ਕਿ ਸਫਾਈ ਦਾ ਵੀ ਬਹੁਤ ਧਿਆਨ ਆ, ਬਹੁਤ ਵਧੀਆ ਤਰੀਕੇ ਨਾਲ ਪੈਕਿੰਗ ਆ, ਸਾਫ ਸੁਥਰਾ, ਇੱਦਾਂ ਨਹੀਂ ਹੈਗਾ ਕਿ ਸਫਾਈ ਨਹੀਂ। ਦੇਖੋ ਤੁਸੀਂ ਆਪੇ ਦੇਖ ਸਕਦੇ ਹੋ, ਮੈਂ ਕੀ ਦੱਸਣਾ ਹੈ। ਅਤੇ ਸਾਰਿਆਂ ਦੇ ਵੱਖਰੇ ਵੱਖਰੇ ਸੈਕਸ਼ਨ ਰੈਡੀ ਕੀਤੇ ਹੋਏ ਨਾ, ਔਰ ਸਜਾਵਟ ਦੇਖੋ ਕਿੰਨੀ ਸੋਹਣੀ ਲੱਗਦੀ ਆ। ਬਾਕੀ ਤੋਂ ਗੱਲਾਂ ਠੀਕ ਆ, ਜਿਹੜੇ ਆਹ ਆਂਡੇ ਜੇ ਉਬਾਲੇ ਹੋਏ ਆ ਨਾ, ਇਹ ਤਾਂ ਮੈਨੂੰ ਵੀ ਨਹੀਂ ਪਤਾ ਨਹੀਂ ਕਿਉਂ ਨਹੀਂ ਚੰਗੇ ਜਿਹੇ ਨਹੀਂ ਲੱਗਦੇ। ਤਾਂ ਜਦੋਂ ਬੋਇਲ ਕਰਦੇ ਆ ਜਦੇ ਸੋਹਣੇ ਲੱਗਦੇ ਆ, ਖਾਂਦੇ ਆ ਜਦੋਂ ਬੱਚੇ, ਜਿੰਮ ਵਾਲੇ ਬੱਚਿਆਂ ਨੂੰ ਖਾਣਾ ਪੈਂਦਾ। ਫਿਰ ਹੋਰ ਕਰਨ ਵੀ ਕੀ ਬੱਚੇ, ਦੇਖੋ ਹੈ ਨਾ, ਕੁਛ ਤੋਂ ਹੁਣ ਆਪਣਾ ਹਰ ਇੱਕ ਸੁਵਿਧਾ ਤਾਂ ਦਿੱਤੀ ਹੋਈ ਆ ਕੈਨੇਡਾ ਨੇ।
ਜਿਹੜੇ ਹੁਣ ਇੱਥੇ ਕੰਮ ਵੀ ਕਰਦੇ ਆ, ਜਿਹੜੇ ਕਹਿੰਦੇ ਨੇ ਫਰੂਟ ਕੱਟਣੇ ਦਾ ਕੰਮ ਆ, ਸੈਲਡ ਕੱਟਣੇ ਦਾ ਕੰਮ ਆ, ਕੰਮ ਬਹੁਤ ਆ, ਕੰਮ ਨੂੰ ਇੱਥੇ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ। ਸੋ ਆਹੀ ਦੋਸਤੋ, ਆਹੀ ਕੰਮ ਆ। ਦੇਖੋ ਜਿਵੇਂ ਫਰੂਟ ਕੱਟਿਆ, ਪੈਕਿੰਗ ਕੀਤੀ, ਪੈਕਿੰਗ ਕਰਨੇ ਵਾਲੇ ਅਲੱਗ ਹੁੰਦੇ ਨੇ, ਕੱਟਣੀ ਵਾਲੇ ਅਲੱਗ ਹੁੰਦੇ ਨੇ। ਇਹੀ ਕੰਮ ਆ ਇੱਥੇ, ਮਿਹਨਤ ਕਰਦੇ ਨੇ ਸਾਰੇ ਤੇ ਉਸੀ ਮਿਹਨਤ ਦੇ ਬਲਬੂਤੇ ਆਪਣਾ ਇਹ ਸਮਾਨ ਖਰੀਦਿਆ ਜਾਂਦਾ ਹੈ। ਪੈਸੇ ਦੀ ਜ਼ਰੂਰਤ ਪੈਂਦੀ ਆ। ਅੰਡੇ ਦੇਖੋ ਪਾਏ ਹੋਏ, ਤੁਸੀਂ ਦੇਖੀ ਜਾਓ ਬਸ। ਸਾਰਾ ਇਹ ਸੈਕਸ਼ਨ ਫਰੂਟ ਵਾਲਾ ਹੀ ਆ, ਮੈਂ ਬਹੁਤ ਵਧੀਆ ਤਰ੍ਹਾਂ ਕਵਰ ਕੀਤਾ।
ਗਾਇਸ, ਮੈਂ ਇੱਧਰਲੀ ਵੀਡੀਓ ਬਿਲਕੁਲ ਨਹੀਂ ਬਣਾ ਸਕਦੀ। ਭੱਜ ਲਓ ਭੱਜ ਲਓ, ਮੈਨੂੰ ਪਤਾ ਨਹੀਂ ਸੀ ਇੱਧਰ। ਓਹ ਇਹ ਤਾਂ ਦੇਖ ਨਹੀਂ ਹੁੰਦਾ, ਪਤਾ ਨਹੀਂ ਲੋਕੀ ਕਿੱਦਾਂ ਖਾ ਲੈਂਦੇ ਨੇ। ਇੱਧਰ ਚੱਲਦੇ ਆਪਾਂ। ਲੋ ਗਾਇਸ, ਬੇਕਰੀ ਦਾ ਵੀ ਸਾਰਾ ਹੋ ਗਿਆ ਏ ਤੇ ਹੁਣ ਗਰੋਸਰੀ ਦਾ ਰਹਿ ਗਿਆ ਤੇ ਉਹਦਾ ਕੀ ਦੇਖਣਾ ਹਨਾ, ਉਹਦਾ ਤੋਂ ਆਉਂਦੇ ਹੀ ਰਹਿੰਦੇ ਆ, ਉਹ ਫਿਰ ਮੈਂ ਬਣਾ ਲੂੰਗੀ ਕਿਸੇ ਦਿਨ। ਤੇ ਉੱਧਰ ਤਾਂ ਸਾਰਾ ਚਿਕਨ ਸੀ, ਇੰਨੀ ਸਮੈਲ, ਉੱਧਰ ਤਾਂ ਮੈਂ ਬਣਾ ਹੀ ਨਹੀਂ ਸਕੀ ਹੈਗੀ। ਤੇ ਹੁਣ ਆਪਾਂ ਨਾ ਉੱਧਰ ਥੋੜ੍ਹਾ ਬੱਚਿਆਂ ਦਾ ਸਮਾਨ ਆ, ਜਿਵੇਂ ਪੈਨਸਲ ਵਗੈਰਾ, ਉਹ ਥੋੜ੍ਹਾ ਬਣਾ ਲੈਂਦੇ ਆ ਬਸ, ਫਿਰ ਵਲੌਗ the and ਕਰਦੇ ਆ। ਥੱਕ ਗਈ ਹੁਣ ਮੈਂ ਬਹੁਤ। ਇੱਕ ਦਿਨ 'ਚ ਇੱਕ ਵਲੌਗ ਹੀ ਠੀਕ ਆ ਬਸ। ਕਿੰਨੇ ਘੰਟੇ ਦਾ ਬਣ ਜਾਣਾ, ਪਾਰਟੀਸ਼ਨ ਕਰਕੇ ਪਾ ਦਾਂਗੇ।
ਕਿਆ ਬਾਤ ਹੈ। ਇਹ ਸੋਫਾ ਕਹਿੰਦਾ ਕਿ ਤੂੰ ਸਾਰੇ ਸਟੋਰ 'ਚ ਘੁੰਮ ਕੇ ਥੱਕ ਗਈ ਤੇ ਇੱਥੇ ਆਰਾਮ ਕਰ ਲਾ। ਸੋ ਦੋਸਤੋ, ਅੱਗੇ ਵਧਦੇ ਹੋਏ ਆਪਾਂ ਆ ਗਏ ਹਾਂ ਬੱਚਿਆਂ ਦੇ ਸੈਕਸ਼ਨ 'ਚ ਤੇ ਇੱਥੇ ਬਹੁਤ ਪਈਆਂ ਪਿਆਰੀਆਂ ਪਿਆਰੀਆਂ ਗੁੱਡੀਆਂ ਤੇ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਪਾਏ ਹੋਏ ਨੇ, ਫਰੋਕਾਂ ਜਿਹੀਆਂ ਪਾਈਆਂ ਹੋਈਆਂ ਨੇ ਔਰ ਬਹੁਤ ਸੋਹਣੀਆਂ ਸਜਾਈਆਂ ਹੋਈਆਂ ਵੀ ਹੈ, ਬਿਲਕੁਲ ਡੋਲ ਜਿਹੀਆਂ ਲੱਗਦੀਆਂ ਵੀ। ਵਾਹ ਬਈ, ਮੇਰਾ ਦਿਲ ਕਰਦਾ ਕਿ ਕਹਾਂ ਵਾਹ ਬਈ ਵਾਹ, ਬਿਲਕੁਲ ਰਾਜਕੁਮਾਰੀਆਂ ਵਰਗੀਆਂ ਲੱਗਦੀਆਂ ਏ। ਸੋ ਗੁੱਡੀਆਂ ਵੀ ਕਹਿ ਦਿੰਦੇ ਆ, ਡੋਲ ਵੀ ਕਹਿ ਦਿੰਦੇ ਆ ਬੱਚਿਆਂ ਦੇ ਖੇਡਣ। ਸੋ ਡੋਲ ਵੀ ਤੁਹਾਨੂੰ ਦਿਖਾਤੀਆਂ, ਰਹਿ ਨਾ ਜਾਵੇ ਕੁਛ। ਹੁਣ ਤੇ ਇੱਧਰ ਬੱਚਿਆਂ ਦਾ ਹੀ ਸਮਾਨ ਹੈ ਦੋਸਤੋ। ਇਹ ਰਬਟਾਂ ਪਈਆਂ, ਇਹ ਜੋ ਰਬਟਾਂ ਹੁੰਦੀਆਂ ਰਬੜ ਰਬਰ ਪੈਨ ਪਏ ਆ ਤੇ ਬੱਚਿਆਂ ਦਾ ਹੀ ਸਮਾਨ ਆ ਸਾਰਾ। ਮੈਂ ਚਾਹੁੰਦੀ ਹਾਂ ਦੇਖੋ ਤੁਸੀਂ ਇਹ ਕਾਪੀਆਂ, ਨੋਟਬੁੱਕ। ਅਸੀਂ ਕਹਿੰਦੇ ਸੀ ਕਾਪੀਆਂ ਹਨਾ, ਸਾਡੇ ਜ਼ਮਾਨੇ 'ਚ ਕਾਪੀਆਂ ਕਿਹਾ ਜਾਂਦਾ ਸੀ, ਹੁਣ ਇਹ ਨੋਟਬੁੱਕ ਆ। ਅਸੀਂ ਤਾਂ ਜਦੋਂ ਕਹਿਣਾ ਦੇਖਣਾ, ਭਈਆ ਜੀ ਲਾਈਨਾਂ ਵਾਲੀ ਕਾਪੀ ਦੇ ਦਿਓ, 4 ਲਾਈਨਾਂ ਵਾਲੀ ਕਾਪੀ ਦੇ ਦਿਓ, ਇੰਗਲਿਸ਼ ਦੀ ਦੇ ਦਿਓ, ਮੈਥ ਦੀ ਦੇ ਦਿਓ। ਆਹ ਫਾਈਲਾਂ ਪਈਆਂ ਏ।
ਤੇ ਹੁਣ ਬੱਚਿਆਂ ਦੀ ਲੈਂਗੁਏਜ ਦਾ, ਸਕੂਲ ਦਾ, ਹਰ ਇੱਕ ਮਤਲਬ ਹਰ ਇੱਕ ਚੀਜ਼ ਦਾ ਬਹੁਤ ਫਰਕ ਪੈ ਚੁੱਕਿਆ ਏ। ਹਰ ਇੱਕ ਬੋਲੀ ਦਾ, ਜਿਸ ਤਰ੍ਹਾਂ ਪਹਿਲਾਂ ਤਾਂ ਨਰਸਰੀ KG ਬੋਲਦੇ ਹੁੰਦੇ ਸੀ, ਹੁਣ ਤਾਂ ਗ੍ਰੇਡਾਂ ਦੇ ਨਾਲ ਕੰਮ ਚੱਲਦਾ ਏ। ਪਤਾ ਨਹੀਂ ਹਲੇ ਹੋਰ ਕੀ ਕੀ ਚੇਂਜ ਹੋਣਾ ਏ। ਤੇ ਬੱਚਿਆਂ ਦਾ ਸਮਾਨ ਦੇਖਦੇ ਹੋਏ, ਅੱਗੇ ਵਧਦੇ ਹੋਏ, ਤੁਹਾਨੂੰ ਵਲੋਗ ਪੂਰਾ ਦਿਖਾਉਂਦੇ ਹੋਏ, ਕੋਈ ਸਮਾਨ ਰਹਿ ਨਾ ਜਾਵੇ। ਬੱਚਿਆਂ ਦਾ ਹੀ ਸਮਾਨ ਆ ਸਾਰਾ। ਮੈਨੂੰ ਲੱਗਦਾ ਕਿ ਬੱਚੇ ਇਹਨੂੰ ਬਹੁਤ ਸ਼ੌਂਕ ਨਾਲ ਦੇਖਣਗੇ, ਬੜੇ ਵੀ ਦੇਖਣਗੇ, ਕਿਉਂਕਿ ਜਦੋਂ ਬੱਚੇ ਛੋਟੇ ਹੁੰਦੇ ਆ ਫਿਰ ਆਪਾਂ ਨੂੰ ਹੀ ਲਿਆਉਣਾ ਪੈਂਦਾ ਏ ਬੱਚਿਆਂ ਦਾ ਸਮਾਨ। ਜਦੋਂ ਬੱਚੇ ਵੱਡੇ ਹੋ ਜਾਂਦੇ ਆ ਫਿਰ ਤਾਂ ਉਹ ਆਪਣੇ ਆਪ ਹੀ ਬਾਏ ਕਰ ਲੈਂਦੇ ਆ। ਦੇਖੋ ਜੀ ਕਾਰਾਂ, ਕਾਰਾਂ ਦਾ ਬਸ ਜਿਹੜੇ ਬੇਬੀ ਬੋਏ ਹੁੰਦੇ ਉਹਨਾਂ ਦਾ ਫਸਟ ਇਹਨਾਂ ਦੇ ਲਾਈਕ ਕਰਦੇ ਆ। ਜਿਵੇਂ ਜਿਵੇਂ ਗੁੱਡੀਆਂ ਹੁੰਦੀਆਂ ਉਹਨਾਂ ਨੂੰ ਗੁੜੀਆ ਸੋਹਣੀ ਲੱਗਦੀਆਂ, ਗਰਲ ਬੇਬੀ ਹੁੰਦੀਆਂ, ਅਤੇ ਮੁੰਡਿਆਂ ਨੂੰ ਕਾਰਾਂ ਕੂਰਾਂ ਜਿਹੀਆਂ ਸੋਹਣੀਆਂ ਲੱਗਦੀਆਂ ਏ। ਸ਼ੁਰੂ ਤੋਂ ਇਹਨਾਂ ਦਾ ਦਿਮਾਗ ਪੁੱਠਾ ਚੱਲਦਾ ਮੁੰਡਿਆਂ ਦਾ ਤਾਂ। ਆਹ ਪਤਾ ਨਹੀਂ ਕੀ ਆ, ਕੁਛ ਹੋਣਾ ਆ ਵੀ ਦੋਸਤੋ, ਤੁਸੀਂ ਆਪੇ ਦੇਖ ਲਓ ਕੀ ਆ। ਤੇ ਆ ਬੱਚਿਆਂ ਦੇ ਸਮਾਨ ਸਾਰਾ ਬੱਚਿਆਂ ਦਾ ਹੀ ਪਿਆ ਏ, ਸਾਰਾ ਹੀ ਬੱਚਿਆਂ ਦਾ ਹੀ ਪਿਆ ਡਿਪਾਰਟਮੈਂਟ ਇੱਧਰ। ਇੱਧਰ ਤਾਂ ਜ਼ਿਆਦਾ ਹੀ ਛੋਟੇ ਬੱਚਿਆਂ ਦਾ ਪਿਆ, ਜਿਹੜਾ ਅੱਗੇ ਐਪਰਨ ਜਿਹਾ ਬੰਨ੍ਹਦੇ ਹੁੰਦੇ ਨਾ ਕੁਛ ਖਾਣ ਪਿਲਾਉਣ ਲਈ। ਹਰ ਇੱਕ ਸੁਵਿਧਾ ਦੋਸਤੋ ਅੱਜ ਕੱਲ੍ਹ, ਮਤਲਬ ਕਿ ਅੱਗੇ ਤਾਂ ਉਹੀ ਬੱਚਿਆਂ ਨੂੰ ਬਸ ਸਸਤਾ ਉਹੀ ਬੰਨ੍ਹ ਦਿੰਦੇ ਹੁੰਦੇ ਸੀ, ਹੁਣ ਦੇਖੋ ਹਰ ਇੱਕ ਚੀਜ਼ ਚਾਹੀਦੀ ਆ। ਫੈਸਿਲਿਟੀਆਂ ਬਹੁਤ ਹੋ ਗਈਆਂ ਹੁਣ ਤਾਂ, ਬੱਚੇ ਪਾਲਣੇ ਬਹੁਤ ਸੌਖੇ ਆ। ਤੇ ਇੱਧਰ ਆਪਾਂ ਆ ਚੁੱਕੇ ਹਾਂ।
ਚਲੋ ਗਾਇਜ਼, ਹੁਣ ਆਪਾਂ ਕੀ ਕਰਦੇ ਆ, ਆਪਾਂ ਵੈਜੀਟੇਬਲ ਦਾ ਸੈਕਸ਼ਨ ਵੀ ਆਪਾਂ ਕੈਦ ਕਰੇ ਲੈਂਦੇ ਹਾਂ।
ਲੋ ਗਾਇਸ, ਹੁਣ ਵੈਜੀਟੇਬਲ ਸੈਕਸ਼ਨ 'ਚ ਆ ਗਏ ਆਪਾਂ। ਸੋ ਦੋਸਤੋ, ਖੀਰਿਆਂ ਦੀ ਪੈਕਿੰਗ ਦੇਖ ਲਓ, ਬਹੁਤ ਸੋਹਣੀ ਕੀਤੀ ਹੋਈ ਆ। ਕਿੰਨੇ ਸੋਹਣੇ ਫੁੱਲ ਆ, ਕਿੰਨੇ ਪਿਆਰੇ ਆ। ਫੁੱਲਾਂ ਦੀ ਵੀ ਜ਼ਰੂਰਤ ਪੈਂਦੀ ਆ। ਅੰਬ ਦੇਖ ਲਓ, ਮੈਂਗੋਸ ਮੇਰੀ ਫੇਵਰੇਟ, ਮੈਂ ਬਹੁਤ ਲਾਈਕ ਕਰਦੀ ਹਾਂ। ਗ੍ਰੇਪਸ ਆ, ਨਹੀਂ ਮੈਂ ਲਾਈਕ ਨਹੀਂ ਕਰਦੀ, ਪਰ ਮੈਂ ਤੁਹਾਨੂੰ ਦਿਖਾ ਤਾਂ ਦਵਾਂ। ਦੋਸਤੋ, ਪੈਕਿੰਗ ਦੇਖੋ ਖੀਰਿਆਂ ਦੀ, ਜ਼ਬਰਦਸਤ ਕੀਤੀ ਹੋਈ ਆ। ਹਰ ਇੱਕ ਚੀਜ਼ ਪੈਕਿੰਗ ਕਰਕੇ ਸਟੋਰਾਂ 'ਚ ਭੇਜੀ ਜਾਂਦੀ ਆ। ਦੇਖਦੇ ਹੋਏ, ਅੱਗੇ ਵਧਦੇ ਹੋਏ, ਚੱਲਦੇ ਹੋਏ, ਗੋਭੀ ਪਈ ਹੈ, ਸ਼ਿਮਲਾ ਮਿਰਚ ਪਈ ਆ, ਰੰਗ ਬਰੰਗੀ ਪਿਆਰੀ ਪਿਆਰੀ ਸੀ, ਬਹੁਤ ਸੋਹਣੀ ਲੱਗਦੀ ਆ।
ਬਲੂਬੇਰੀ ਆ, ਸਟ੍ਰਾਬੇਰੀ ਆ। ਜੂਸ ਬਣਾਓ ਤੁਸੀਂ, ਮੈਂਗੋ ਸ਼ੇਕ ਬਣਾਓ, ਸੌਰੀ, ਸ਼ੇਕ ਬਣਾਓ ਦੁੱਧ 'ਚ ਪਾ ਕੇ। ਜਿਵੇਂ ਮੈਨੂੰ ਇੱਦਾਂ ਖਾਣੀ ਚੰਗੀ ਨਹੀਂ ਲੱਗਦੀ, ਆਪਾਂ ਸ਼ੇਕ ਬਣਾ ਕੇ ਪੀ ਲੈਂਦੇ ਹਾਂ, ਅੰਦਰ ਹੀ ਪਚਾਉਣੀ ਜਿੱਦਾਂ ਨੂੰ ਮਰਜ਼ੀ ਪਚਾ ਲਓ। ਸਟ੍ਰਾਬੇਰੀ, ਸਟ੍ਰਾਬੇਰੀ ਲੈ ਲਓ, ਸਟ੍ਰਾਬੇਰੀ ਗਾਇਸ। ਸੋ ਦੋਸਤੋ, ਇਹ ਆਪਣਾ ਵਰਕਰ ਨੇ ਤੇ ਇੱਦਾਂ ਜਿੱਦਾਂ ਕਰਕੇ ਸਮਾਨ ਸੈੱਟ ਕੀਤਾ ਜਾਂਦਾ ਹੈ। ਇਹ ਟਰਾਲੀ ਹੁੰਦੀ ਆ। ਇਹ ਅੰਡਿਆਂ ਦਾ ਸੈਕਸ਼ਨ ਆ ਗਿਆ। ਇਹ ਆਪਣਾ ਠੰਡਾ ਦੇਖੋ ਗਾਇਸ, ਭੂਕਾਂ ਵਾਲੇ ਪਿਆਜ਼ ਚਟਣੀ ਲਈ ਬਹੁਤ ਸੋਹਣੇ ਲੱਗਦੇ ਆ। ਐ ਨਾ ਸੋਚੋ ਕਿ ਭੂਕਾਂ ਵਾਲੇ ਪਿਆਜ਼ ਨਹੀਂ ਮਿਲਦੇ ਹੈਗੇ, ਸਾਰਾ ਕੁਛ ਮਿਲਦਾ ਗਾਇਜ਼। ਹੈਲਦੀ ਫੂਡ ਖਾਇਆ ਕਰੋ ਦੋਸਤੋ। ਗਾਜਰਾਂ, ਸੈਲਡ ਬਹੁਤ ਖਾਂਦੇ ਇੱਥੇ ਸਾਰੇ ਬੱਚੇ, ਬਹੁਤ ਲਾਈਕ ਕਰਦੇ ਆ। ਬਸ ਦੋਸਤੋ, ਆਪਣੀ ਆਪਣੀ ਪਸੰਦ ਹੁੰਦੀ ਆ, ਕੋਈ ਬਾਹਰਲਾ ਖਾਣਾ ਲਾਈਕ ਕਰਦਾ ਤੇ ਕੋਈ ਘਰ ਦਾ ਖਾਣਾ ਲਾਈਕ ਕਰਦਾ ਏ। ਧਨੀਏ ਬਿਨਾਂ ਤਾਂ ਮੇਰਾ ਆਪ ਨਹੀਂ ਦਿਲ ਲੱਗਦਾ, ਮੈਂ ਨਹੀਂ ਸਬਜ਼ੀ ਬਣਾਉਂਦੀ ਧਨੀਏ ਬਿਨਾਂ। ਮੈਨੂੰ ਮਾਸ ਗਈ ਮਈ ਜੂਨ 'ਚ, ਗਰਮੀਆਂ 'ਚ ਉੱਥੇ ਇੰਡੀਆ 'ਚ ਔਖੀ ਹੋ ਜਾਂਦੀ, ਕਿਉਂਕਿ ਮਿਲਦਾ ਹੀ ਨਹੀਂ ਹੈਗਾ ਉੱਥੇ। ਸੋ ਆਪਾਂ ਕਿਹੜੀਆਂ ਗੱਲਾਂ 'ਚ ਪੈ ਗਏ, ਆਪਾਂ ਪਹਿਲਾਂ ਤੁਹਾਨੂੰ ਟੂਰ ਕਰਾਈਏ। ਆਹ ਦੇਖੋ ਦੋਸਤੋ, ਆਹ ਦੇਖਣ ਯੋਗ ਆ। ਇਹਨਾਂ 'ਚ ਹੁੰਦਾ ਗਾਰਲਿਕ ਜਿੰਜਰ ਪੇਸਟ, ਧਨੀਆ ਵੀ ਕੱਟਿਆ ਹੋਇਆ ਹੁੰਦਾ, ਮਤਲਬ ਕਿ ਜਿੰਜਰ ਗਾਰਲਿਕ ਪੇਸਟ, ਮੇਰਾ ਕਹਿਣ ਦਾ ਮਤਲਬ ਅਦਰਕ ਦਾ ਪੇਸਟ, ਲਸਣ ਦਾ ਪੇਸਟ। ਨਹੀਂ ਟਾਈਮ ਹੁੰਦਾ, ਸਾਰਿਆਂ ਦੀਆਂ ਮੰਮੀਆਂ ਥੋੜ੍ਹੀ ਆਈਆਂ ਹੋਈਆਂ ਮੇਰੇ ਵਾਂਗੂ। ਹਾਂ, ਆਈਆਂ ਵੀ ਹੋਈਆਂ, ਪਰ ਵਿਚਾਰੇ ਜਿਹੜੇ ਜਿਨ੍ਹਾਂ ਦੇ ਨਹੀਂ ਆਏ ਹੋਏ ਉਹਨਾਂ ਵਾਸਤੇ ਆ। ਹੁਣ ਰੋਟੀ ਪਾਣੀ ਤਾਂ ਦੇਖੋ ਖਾਣਾ ਹੀ ਆ। ਇਹ ਚੀਜ਼ ਮੇਨ ਮੈਂ ਤੁਹਾਨੂੰ ਦਿਖਾ ਰਹੀ ਸੀ। ਆ ਦੇਖੋ, ਇਹ 'ਚ ਧਨੀਆ ਕੱਟਿਆ ਹੋਇਆ ਦੋਸਤੋ। ਨਹੀਂ, ਧਨੀਆ ਤਾਂ ਨਹੀਂ ਹੋਣਾ ਇਹਦੇ ਵਿੱਚ, ਪੇਸਟ ਹੀ ਆ, ਪੇਸਟ ਆ ਸਾਰਾ ਟਿਊਬਾਂ ਦੇ ਵਿੱਚ। ਦੇਖੋ, ਹੁਣ ਖਾਣਾ ਪੀਣਾ ਤਾਂ ਹੈ ਹੀ ਆ, ਪਰ ਪੈਕਿੰਗ ਕੀਤਾ ਹੋਇਆ, ਪਰ ਪਿਓਰ ਆ, ਐ ਨਹੀਂ ਕਿ ਕੋਈ ਮਤਲਬ ਕਿ ਤੁਹਾਨੂੰ ਮਿਲਾਵਟ ਵਾਲਾ, ਸ਼ੁੱਧ ਖਾਣਾ ਪੀਣਾ। ਇਸ ਕੰਟਰੀ ਦੀ, ਫੋਰਨ ਕੰਟਰੀਆਂ ਦੀ ਇਹੀ ਖਾਸੀਅਤ ਹੈ ਕਿ ਇੱਥੇ ਕੋਈ ਮਿਲਾਵਟ ਨਹੀਂ ਕਰ ਸਕਦਾ। ਸੋ ਇਸੀ ਕਰਕੇ ਲੋਕ ਸਾਰੇ ਜਣੇ ਪੈਕਿੰਗ ਵਾਲਾ ਫੂਡ ਖਾਣਾ ਪਸੰਦ ਕਰਦੇ ਆ, ਕਿਉਂਕਿ ਇੱਥੇ ਮਿਲਾਵਟ ਬਿਲਕੁਲ ਨਹੀਂ ਹੁੰਦੀ। ਸਰਕਾਰਾਂ ਵਧੀਆ ਦੋਸਤੋ ਇੱਥੇ ਦੀਆਂ, ਕਰ ਹੀ ਨਹੀਂ ਸਕਦੇ, ਪਕੜ ਬਹੁਤ ਆ। 10 ਡਾਲਰਾਂ ਦਾ ਇਹ ਇੱਕ ਪੈਕਿੰਗ, ਡਾਲਰ ਵੀ ਲਿਖੇ ਹੋਏ, ਪੜ੍ਹੀ ਜਾਓ ਨਾਲ ਦੀ ਨਾਲ।
ਫਰੂਟ ਪਿਆ ਦੋਸਤੋ ਸਾਰਾ, ਛੱਲੀਆਂ ਪਈਆਂ ਓਵਨ 'ਚ। ਇੱਥੇ ਓਵਨ ਜੇ ਹੁੰਦੇ ਨਾ, ਉਹਦੇ ਵਿੱਚ ਭੁੰਨ ਲੈਂਦੇ ਆ, ਪਰ ਜੋ ਇੱਥੇ ਚੁੱਲ੍ਹੇ ਨਹੀਂ ਹੈਗੇ ਬਸ, ਹੈ ਨਾ। ਅਤੇ ਇੱਧਰ ਆਪਣਾ ਸਮਾਨ ਸਾਰਾ ਵੈਜੀਟੇਬਲ ਸੈਕਸ਼ਨ 'ਚ ਤੁਹਾਡਾ ਟੂਰ ਹੋ ਰਿਹਾ ਹੈ ਔਰ ਤੁਸੀਂ ਇੰਜੋਏ ਵੀ ਕਰ ਰਹੇ ਹੋ। ਓ ਮਾਈ ਗॉड, ਐਲੋਵੇਰਾ ਤਾਂ ਮੇਰੇ ਗਾਰਡਨ 'ਚ ਇੰਨਾ ਲੱਗਿਆ ਹੋਇਆ ਹੈ। ਬੰਦ ਗੋਭੀ ਵੀ ਸੈਲਡ 'ਚ ਬਹੁਤ ਖਾਈ ਜਾਂਦੀ ਹੈ ਦੋਸਤੋ, ਰਹਿ ਨਾ ਜਾਵੇ ਕੁਛ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰਾ ਟੂਰ ਕਰ ਲਓ। ਹੁਣ ਤੁਸੀਂ ਸਾਰਾ ਸੁਪਰ ਸਟੋਰ ਦੇਖ ਚੁੱਕੇ ਆ, ਸਾਰੇ ਸੈਕਸ਼ਨ ਤੁਸੀਂ ਦੇਖ ਚੁੱਕੇ ਆ। ਜੇ ਤੁਸੀਂ ਆਹ ਵਲੋਗ ਦੇਖਿਆ, ਤੁਸੀਂ ਪਿਛਲੇ ਵਲੋਗ ਨਹੀਂ ਦੇਖਿਆ, ਤੁਸੀਂ ਮੇਰਾ ਪਿਛਲੇ ਵਲੋਗ 'ਚ ਤੁਸੀਂ ਦੇਖ ਸਕਦੇ ਹੋ ਕਿ ਮੈਂ ਸਾਰੇ ਸੁਪਰ ਸਟੋਰ, ਸਾਰਿਆਂ ਨਾਲੋਂ ਵੱਡਾ ਸਟੋਰ ਆ BC ਵਿੱਚ, ਸਰੀ 'ਚ, ਵੈਨਕੂਵਰ 'ਚ, ਸਾਰਿਆਂ ਦੀ ਬ੍ਰਾਂਚ ਆ ਅਤੇ ਸਾਰਾ ਮੈਂ ਤੁਹਾਨੂੰ, ਓਹੋ, ਸੜੇ ਹੋਏ ਕੇਲੇ, ਓ ਮਾਈ ਗੋਡ, ਪਤਾ ਨਹੀਂ ਇਹਨਾਂ ਨੇ ਕਿਉਂ ਰੱਖੇ ਹੋਏ ਆ। ਬਸ ਇਹੋ ਜਿਹੇ ਕੇਲੇ ਖਿਲਾਉਂਗੇ ਤੁਸੀਂ? ਆਏ ਫਰੈਸ਼ ਕੇਲੇ ਨੂੰ ਕਹਿੰਦੇ ਆ। ਸੋ ਦੋਸਤੋ, ਤੁਸੀਂ ਸਾਰਾ ਟੂਰ ਦੇਖਣਾ ਚਾਹੁੰਦੇ ਹੋ ਤਾਂ ਪਿਛਲੇ ਬਲੌਗ 'ਚ ਤੁਸੀਂ ਮੈਨੂੰ ਦੇਖ ਸਕਦੇ ਹੋ। ਅਤੇ ਅੱਜ ਕੱਲ੍ਹ ਜੋ ਤਰੀਕਾਂ ਚੱਲ ਰਹੀਆਂ, ਮਈ 5 ਮਈ, ਨਹੀਂ ਸੌਰੀ ਸੌਰੀ ਸੌਰੀ, ਮਈ ਮੰਥ ਦੇ ਵਲੋਗ 'ਚ, ਮਈ ਮੰਥ ਦੇ ਵਿੱਚ ਸਾਰੇ ਮੈਂ ਤੁਹਾਡੇ ਸੁਪਰ ਸਟੋਰ ਦਾ ਪਾਇਆ ਹੋਇਆ, ਤੁਸੀਂ ਸਾਰੇ ਵਲੋਗ ਦੇਖ ਸਕਦੇ ਹੋ ਅਗਰ ਤੁਸੀਂ ਸਾਰਾ ਸਟੋਰ ਦੇਖਣਾ ਚਾਹੁੰਦੇ ਹੋ। ਹਾਏ ਹਾਏ ਮਿਰਚਾਂ, ਮੈਂ ਨਹੀਂ ਮਿਰਚਾਂ ਖਾਂਦੀ ਗਾਇਸ। ਸੋਹਣੇ ਸੋਹਣੇ ਫੁੱਲ ਚੱਕ ਲਓ। ਹੈਲੋ YouTube family, ਸਾਰੇ ਇੱਕ ਇੱਕ ਬੁਕੇ ਚੱਕ ਲਓ, ਬੁਕੇ। ਲਓ ਜੀ, ਪੇਸ਼ ਹੈ ਤੁਹਾਡੇ ਲਈ ਸੋਹਣੇ ਸੋਹਣੇ ਫੁੱਲਾਂ ਦੇ ਗੁਲਦਸਤੇ। ਔਰ ਵਲੌਗ ਦਾ ਹੁਣ ਆਪਾਂ ਨੇ ਐਂਡ ਹੋਣੇ ਵਾਲਾ ਹੀ ਆ ਤੇ ਇੱਦਾਂ ਦੀਆਂ ਟਰੋਲੀਆਂ ਹੁੰਦੀਆਂ, ਸਮਾਨ ਸੈਟਿੰਗ ਕਰਦੇ ਆ ਜਿੱਥੇ ਵਰਕਰ। ਹੁਣ ਆਪਾਂ ਆ ਚੁੱਕੇ ਆ ਬਾਹਰ ਵੱਲ। ਵਾਟਰਮੈਲਨ, ਤਰਬੂਜ ਦੋਸਤੋ, ਤਰਬੂਜ, ਖਰਬੂਜੇ। ਸਟੋਰ ਗਾਇਸ ਬਹੁਤ ਵੱਡਾ ਹੈ ਤੇ ਮੈਨੂੰ 2-2.5 ਘੰਟੇ ਲੱਗ ਗਏ ਸੀ। ਇਹ ਹੈਗਾ ਲਸਣ ਜੋ ਮੈਂ ਛਿੱਲ ਸਕਦੀ ਹਾਂ। ਅਸੀਂ ਨਹੀਂ ਪੇਸਟ ਯੂਜ਼ ਕਰਦੇ ਕਿਉਂਕਿ ਬੱਚਿਆਂ ਨੂੰ ਯੂਜ਼ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਮੈਂ ਲਸਣ ਛਿੱਲ ਦਿੰਦੀ ਹੁੰਦੀ ਹਾਂ। ਬਹੁਤ ਸੌਖਾ ਛਿੱਲਣਾ ਹੈ ਤਾਂ। ਹਾਂ, ਵਿਹਲੇ ਬੰਦੇ ਵਾਸਤੇ ਤਾਂ ਬਹੁਤ ਸੌਖਾ, ਜਿਵੇਂ ਮੇਰੇ ਵਾਸਤੇ। ਹੁਣ ਜਿਹਨਾਂ ਨੇ ਕੰਮਾਂ ਪਰ ਤੇ ਆਉਣਾ ਹੈ ਸਵੇਰੇ ਤੇ ਜਾ ਕੇ ਆ ਕੇ, ਉਹਨਾਂ ਵਾਸਤੇ ਔਖਾ। ਅਨੀਅਨ ਦੇਖ ਲਓ ਵਿਦ ਪੈਕਿੰਗ। ਪਿਆਜ਼ ਦੋਸਤੋ, ਪਿਆਜ਼, ਪਰ ਪਿਆਜ਼ ਦੋਸਤੋ ਉੱਥੇ ਬਹੁਤ ਕੌੜੇ ਹੁੰਦੇ ਆ। ਖੁੱਲ ਜਾ ਸਿਮ ਸਿਮ। ਚਲੋ ਹੁਣ ਆਪਾਂ ਬਾਹਰ ਜਾਂਦੇ ਹੋਏ ਤੇ ਹੁਣ ਚੱਲੀਏ ਆਪਣੇ ਘਰ ਨੂੰ, ਬਹੁਤ ਥੱਕ ਚੁੱਕੇ ਆ। ਇੱਧਰ ਵੀ ਦੇਖ ਲਓ, ਸਜਾਵਟ ਬਹੁਤ ਕੀਤੀ ਹੋਈ ਆ। Very good, wonderful.
ਸੋ ਦੋਸਤੋ, ਤੁਹਾਨੂੰ ਸਾਰੇ ਸੁਪਰ ਸਟੋਰ ਦਾ ਮੈਂ ਟੂਰ ਕਰਾਤਾ ਔਰ ਵੀਡੀਓ ਕਿੱਦਾਂ ਦਾ ਲੱਗੀ ਪਲੀਜ਼ ਜ਼ਰੂਰ ਦੱਸੋ।